ਆਪਾਂ ਦੂਜੀ ਹਾਈ ਕਮਾਂਡ ਨੇ ਬਹੁਤ।
Ambedkar blood organisation association ਚੱਕ ਮੰਦਰ ਰਵਿੰਦਰ ਸਿੰਘ ਉਹਨਾਂ ਦੇ ਸਾਥੀਆਂ ਵੱਲੋਂ ਅੱਜ ਉਹਨਾਂ ਦੀ ਪਿਆਰੀ ਜ਼ਿੰਦਗੀ ਯਾਦ ਵਿੱਚ ਪ੍ਰੀ ਨਿਰਵਾਣ ਦਿਵਸ ਤੇ ਨਿਰਵਾਣ ਇੱਕ ਐਸੀ ਅਵਸਥਾ ਹੈ ਕਿ ਜੋ ਮੈਂ ਸਮਝਦਾ ਕਿ ਜਦੋਂ ਬੁੱਧ ਧਰਮ ਜੁਆਇਨ ਕੀਤੇ, ਬੁੱਧ ਧਰਮ 'ਚ ਜੋ ਮੇਰੀ ਸੋਚ ਹੈ ਉਹ ਨਿਰਵਾਣ ਹੈ ਮੁਕਤੀ। ਉਹ ਆਪਣੇ ਸੂਝ ਦੇ ਮੁਤਾਬਕ ਜੋ ਥੰਮ ਦੇ ਵਿੱਚ ਉਹਨਾਂ ਪ੍ਰਿੰਸੀਪਲਸ ਲਿਖੇ ਨੇ, ਉਹ ਮੁਕਤੀ ਪਹਿਲੇ ਹੀ ਪ੍ਰਾਪਤ ਕਰਦੇ ਹੈ, ਉਹ ਜਿਹੜੀਆਂ ਬੁਰਾਈਆਂ ਨੇ ਉਹਨਾਂ ਨੂੰ ਛੱਡਦੇ ਨੇ। ਔਰ ਮੇਰਾ ਖਿਆਲ ਹੈ ਜੋ ਮੈਂ ਇਸ ਵਿੱਚ ਵਿਚਾਰ ਕੀਤਾ ਵੀ ਨਿਰਵਾਣ ਸ਼ਬਦ ਐਸਾ ਸ਼ਬਦ ਹੈ, ਇਸ ਅਵਸਥਾ ਦੇ ਵਿੱਚ ਉਹ ਆਪਣੇ ਆਪ ਮਹਿਸੂਸ ਕਰਦੇ ਨੇ ਕਿ ਇਸ ਸੰਸਾਰੀ ਚੀਜ਼ਾਂ ਤੋਂ, ਸੰਸਾਰੀ ਵਿਧੀਆਂ ਤੋਂ ਇੱਕ ਪਾਸੇ ਅਸੀਂ ਉਹਨਾਂ ਦੇ ਨਾਲ ਹਾਂ। ਅਗਰ ਅਜਿਹੀ ਅਵਸਥਾ ਜਦ ਜਪਜੀ ਸਾਹਿਬ ਦੇ ਵਿੱਚ ਅਜਿਹੀਆਂ ਅਵਸਥਾਵਾਂ ਦਾ ਜ਼ਿਕਰ ਆਉਂਦਾ ਹੈ ਤਾਂ ਮੈਂ ਇੱਥੇ ਉਹ ਗੱਲ ਨਹੀਂ ਕਰਦਾ, ਲੇਕਿਨ ਬੁੱਧ ਧਰਮ ਦੀ ਟ੍ਰੈਡੀਸ਼ਨ ਹੈ, ਥੰਮ ਦੇ ਵਿੱਚ ਉਹਨਾਂ ਨੇ ਬਾਤ ਚਰਚਾ ਦੇ ਮੁਤਾਬਕ ਉਹਨਾਂ ਨੇ ਮੁਕਤੀ ਦੀ ਮੁਕਤੀ ਪ੍ਰੀਨਿਰਵਾਣ ਦਾ ਡੈਫੀਨੇਸ਼ਨ ਹੈ ਕਿ ਉਸ ਤੋਂ ਅੱਗੇ ਜਿਹੜੀ ਕੋਈ ਜੂਨ ਉਸ ਵਿੱਚ ਪ੍ਰਾਪਤੀ ਨਾ ਹੋਵੇ ਤਾਂ ਉਹ ਪ੍ਰਭੂ ਦੇ ਚਰਨਾਂ ਵਿੱਚ ਆਪਣੇ ਹੋਵੇ। ਬਾਬਾ ਸਾਹਿਬ ਨੇ ਜੋ ਉਸ ਵੇਲੇ ਦੇ ਹਾਲਾਤ ਸਨ ਉਹਨਾਂ ਨੂੰ ਦੇਖਦੇ ਹੋਏ ਕਿ ਜੁਆਇਨ ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੇ ਬੁੱਧ ਧਰਮ ਜੁਆਇਨ ਕੀਤਾ ਔਰ ਉਹਨਾਂ ਦੀ ਜੋ ਸੰਸਕਾਰ ਬੰਬਈ ਵਿੱਚ ਹੋਇਆ। ਮਊ ਦੇ ਵਿੱਚ ਉਹ ਪੈਦਾ ਹੋਏ ਮੱਧ ਪ੍ਰਦੇਸ਼ ਦੇ ਵਿੱਚ, ਔਰ ਜਿਹੜੇ ਮਾਰਵਾੜ ਦੇ ਰਾਜਸਥਾਨੀ ਬਾਈ ਹੈ ਉਹਨਾਂ ਦੇ ਬਿਜ਼ਨਸ ਸੈਟਲ ਨਾਲ ਬਾਹਰ ਗਏ। ਬਾਕੀ ਦੀ ਲਾਈਫ ਇੱਕ ਬਹੁਤ ਵੱਡਾ ਚੈਪਟਰ ਹੈ, ਇੱਕ ਜੀਵਨ ਗਾਥਾ ਜਿਸ ਨੇ ਉਸ ਵੇਲੇ ਸਮਾਜ ਦੇ ਵਿੱਚ ਇੱਕ ਰੈਵੋਲੂਸ਼ਨ ਲਿਖਿਆ। ਇੰਨੀਆਂ ਅਵਸਥਾਵਾਂ ਦੇ ਵਿੱਚੋਂ ਨਿਕਲ ਕੇ ਵੀ ਇੱਥੇ ਮਰਨ ਮਾਲਾ ਹੋਵੇ, ਮਨੂ ਸਮ੍ਰਿਤੀ ਹੋਵੇ, ਔਰ ਜੋ ਸ਼ਬਦ ਲਿਖੇ ਹੋਏ ਨੇ ਕੁਛ ਬਿਲਕੁਲ ਧਾਰਮਿਕ ਗ੍ਰੰਥ ਜਿਹੜੇ ਹੈਗੇ ਉਹਨਾਂ 'ਚ ਪੜ੍ਹੀਏ ਤੇ ਮੈਂ ਪੜ੍ਹ ਕੇ ਕੋਸ਼ਿਸ਼ ਕੀਤੀ ਉਹਨਾਂ ਦੇ ਵਿਚਾਰ ਕਰੀਏ। ਸਿਚੁਏਸ਼ਨ ਇੰਨੀ ਮਾੜੀ ਹੋ ਗਈ ਸੀ ਕਿ ਜਿਹੜਾ ਜਦੋਂ ਦਲਿਤ ਸ਼ਬਦ ਦੀ ਅਸੀਂ ਡੈਫੀਨੇਸ਼ਨ ਕਰਾਂਗੇ ਤਾਂ ਉਹਦੇ ਵਿੱਚ ਦੋ ਆ ਗਏ ਸਨ, ਇੱਕ ਚਮਾਰ ਔਰ ਇੱਕ ਭੰਗੀ। ਇੱਕ ਸ਼ਬਦ ਦੇ ਦੋ ਸ਼ਬਦ ਦੇ ਵਿੱਚ ਪੰਜ ਵਰਨਾਂ ਦੇ ਵਿੱਚ ਉਹਨਾਂ ਡਿਵਾਈਡ ਕਰ ਦਿੱਤਾ।
ਮਤਲਬ ਨਫ਼ਰਤ ਦੇ ਵਿੱਚੋਂ ਵੀ ਨਫ਼ਰਤ ਕਿਸ ਤਰ੍ਹਾਂ ਬਣਾਈ ਹੈ, ਕੀਟਾਂ ਦੇ ਕੀਟ ਕਾ ਦੋਸ਼ੀ ਤੋਂ ਉਤਰੇ ਇੱਕ ਦੋਸ਼ੀ ਆਦਮੀ, ਉਹ ਵੀ ਦੋਸ਼ ਦਾ। ਉਸ ਸਿਸਟਮ ਦੇ ਵਿੱਚ ਬਾਬਾ ਸਾਹਿਬ ਦਾ ਸਕੂਲ, ਕਾਲਜ, ਸੁਸਾਇਟੀ ਸਭ ਦੇ ਵਿੱਚ ਘਿਰਨਾ ਹੋਣ ਦੇ ਬਾਵਜੂਦ ਵੀ ਉਹ ਇੱਕ ਨੰਬਰ ਦੇ ਦੁਨੀਆ ਦੇ ਉਹਨਾਂ ਪੰਜਾਂ ਛੇਆਂ ਵਿੱਚੋਂ ਵਿਗਿਆਨ ਸਨ, ਪੜ੍ਹੇ ਲਿਖੇ, ਅਰਥ ਵਿਵਸਥਾ ਹੋਵੇ, ਰਾਜਨੀਤਿਕ ਵਿਵਸਥਾ ਹੋਵੇ, ਸੋਸ਼ਲ ਜਿਹੜੀ ਵਿਵਸਥਾ ਸੀ ਉਸ ਨੂੰ ਜਸਟਿਸ ਔਰ ਧਾਰ ਜਿਹੜੀ ਰਾਜਨੀਤੀ ਜਾਂ ਧਾਰਮਿਕ ਸੀ, ਸਾਰੇ ਖਿਆਲ ਜੋ ਉਹਨਾਂ ਨੇ ਮਹਿਸੂਸ ਕੀਤੇ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਉਤਾਰ ਦਿੱਤੇ। ਉਸ ਸਿਚੁਏਸ਼ਨ ਜੋ ਬਾਬਾ ਸਾਹਿਬ ਦਾ ਇੱਕ ਸਟਾਰ ਦੀ ਤਰ੍ਹਾਂ ਨਿਕਲਣਾ, ਉਹਨਾਂ ਹਾਲਾਤਾਂ ਦਾ ਮੁਕਾਬਲਾ ਕਰਕੇ ਜਾਣਾ ਮੇਰੀ ਸਮਝ ਤੋਂ ਬਾਹਰ ਹੈ। ਮੈਂ ਇਹ ਸਮਝਦਾ ਕਿ ਕਿਸ ਮਿੱਟੀ ਦੇ ਬਣੇ ਸਨ, ਸਭ ਨੂੰ ਬਰਦਾਸ਼ਤ ਕਰਕੇ ਵੀ ਉਹਨਾਂ ਨੇ ਆਪਣੀ ਸੁਸਾਇਟੀ ਨੂੰ, ਆਪਣੇ ਸਮਾਜ ਨੂੰ ਬਚਾਉਣ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਵੇਦਾਂ ਦੀ ਗੱਲ ਕਰਾਂ, ਰਿਗਵੇਦ ਦੀ ਜਾਂ ਹੋਰ ਦੂਸਰੇ ਉਪਨਿਸ਼ਦਾਂ ਦੀ ਗੱਲ ਕਰਾਂ, ਮਹਾਭਾਰਤ ਦੀ ਗੱਲਾਂ ਗੱਲ ਕਰਾਂ, ਰਮਾਇਣ ਦੀ ਗੱਲ ਕਰਾਂ, ਸਾਰੇ ਯੁੱਗਾਂ ਦੀ ਗੱਲ ਕਰਾਂ, ਚਾਰੇ ਵੇਦਾਂ ਦੀ ਗੱਲ ਕਰਾਂ, ਜੋ ਸਿਚੁਏਸ਼ਨ ਸੀ ਉਹ ਬੈਡ ਤੋਂ ਬੈਡ ਹੁੰਦੀ ਗਈ। ਰਵਿਦਾਸ ਦੀ ਬਾਣੀ ਵਿੱਚੋਂ ਉਹ ਸਿਚੁਏਸ਼ਨ ਜਿਹੜੀ ਰਵਿਦਾਸ ਸੀ ਉਹਨਾਂ ਤੋਂ ਪਹਿਲੇ ਹੈਗੀ, ਉਹ ਵੀ ਇੱਕ ਬੜਾ ਅਚੰਭਾ। ਉਹ ਮੇਰੀ ਸਮਝ ਦੇ ਮੁਤਾਬਕ ਉਹਨਾਂ ਨੇ ਆਪਣੇ ਬਾਣੀ ਦਾ, ਆਪਣੇ ਕਾਵਿਆਂ ਦੇ ਨਾਲ ਇੱਕ ਰੈਵੋਲੂਸ਼ਨ ਦੀ ਸਿਚੁਏਸ਼ਨ ਕ੍ਰੀਏਟ ਕੀਤੀ। ਜੋ ਪਰਿਸਥਿਤੀਆਂ ਵਿੱਚ ਬਾਬਾ ਸਾਹਿਬ ਨੇ ਆਪਣੇ ਜੀਵਨ ਨੂੰ ਬਣਾਇਆ ਜਾਂ ਉਹਨਾਂ ਨੇ ਬਿਲਡ ਕੀਤਾ ਕਿ ਉਹ ਇਸ ਗੱਲ ਦੇ ਕਾਬਲ ਹੋ ਗਏ, ਅਰਥਸ਼ਾਸਤਰੀ ਤੋਂ ਸ਼ਾਸਤਰੀ ਦੇ ਬਾਹਰ ਸਨ ਲਾਜ਼ਮੀ, ਪਰ ਉਹਨਾਂ ਹਿੰਦੁਸਤਾਨ ਦੀ ਕੰਸਟੀਟਿਊਸ਼ਨ, ਨਵੇਂ ਹਿੰਦੁਸਤਾਨ ਨੇ ਭਾਰਤ ਨੂੰ ਇੱਕ ਨਵਾਂ ਕੰਸਟੀਟਿਊਸ਼ਨ ਦਿੱਤਾ। ਅੱਜ ਮੈਂ ਉਹਨਾਂ ਦੇ ਸ਼ਬਦ ਬਹੁਤ ਨੇ, ਉਹਨਾਂ ਨੂੰ ਇਸ ਪ੍ਰੀਨਿਰਵਾਣ ਦਿਵਸ 'ਤੇ ਉਹਨਾਂ ਨੂੰ ਸ਼ਰਧਾ ਭੇਟ ਕਰਦਾ, ਆਸ ਕਰਦਾ ਕਿ ਮੇਰੇ 'ਚ ਜਾਂ ਮੇਰੇ ਸਾਥੀਆਂ 'ਚ ਇਹ ਭਾਵਨਾ ਹੋ ਸਕਦੀ ਜਾਂ ਖੁਦ ਹੀ ਮੈਂ ਆਪਣੇ ਆਪ ਨੂੰ ਬਿਲਡ ਕਰਨ ਦੀ ਕੋਸ਼ਿਸ਼ ਕਰਾਂ ਉਹਨਾਂ ਦੀ ਵਿਚਾਰਧਾਰਾ ਨਾਲ, ਤੇ ਮੈਂ ਸ਼ਰਧਾਂਜਲੀ ਸਮਾਜ ਦਾ ਬਹੁਤ ਵੱਡਾ
ਮਾਨ ਸਾਹਿਬ, ਅੱਜ ਤੁਸੀਂ ਸ਼ਰਧਾਂਜਲੀ ਭੇਟ ਕਰਨ ਦੇ ਸਮੇਂ ਭਾਵੁਕ ਹੋਏ ਹੋ। ਅੱਜ ਦੇ ਜਿਹੜੇ ਦੌਰ ਦੇ ਵਿੱਚ ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਮੈਂ ਮੈਸੇਜ ਕੀ ਦੇਣਾ, ਮੈਂ ਅੱਜ ਵੀ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਗੈਰ ਗੈਰ ਕਾਨੂੰਨੀ ਤੇ ਬਰਦਾਸ਼ਤ ਕਰਨੀ ਹੈ। ਬਹੁਤ ਸਾਰੀਆਂ ਸਮੱਸਿਆਵਾਂ ਮੇਰੀ ਆਪਣੀ ਪਰਸਨਲ ਹੈਗੀਆਂ ਨੇ, ਮੇਰੇ ਆਪਣੇ ਜਿਹੜੇ ਲੋਕ ਇੱਥੇ ਰਹਿੰਦੇ ਨੇ, ਜੱਟ ਸਮਾਜ ਦੀ ਉਹਨਾਂ ਦੀ ਬਹੁਤ ਸਿਚੁਏਸ਼ਨ ਹੈ। ਮਦਦ ਕਰਨ ਦੀ ਲੋੜ ਹੈ ਕਿਸੇ ਨਾ ਕਿਸੇ ਨਵੀਂ ਸ਼ੇਪ ਦੇ ਵਿੱਚ, ਉਸ ਤਰੀਕੇ ਦੇ ਨਾਲ ਉਹ ਪ੍ਰਥਾ ਜਿਹੜੀ ਹੈ ਉਹ ਚੱਲਦੀ ਹੈ। ਭਾਵੇਂ ਗੁਰਬਾਣੀ ਦਾ ਵਿਦਿਆਰਥੀ ਹੈ, ਗੁਰੂ ਨਾਨਕ ਦਾ ਸਿੱਖਿਆਰਥੀ ਹੈ, ਭਾਵੇਂ ਉਹਨਾਂ ਨੇ ਵੀ ਸਾਰੀ ਬਾਣੀ ਦਾ ਬੇਸ ਵੀ ਇਸ ਚੀਜ਼ ਤੇ ਵੀ ਦੀ ਪਵਾਈ ਸਭੇ ਭਾਈ ਰਾਮ ਰੋਹੇ ਰਾਮਾ ਰਾਮ। ਲੇਕਿਨ ਉਸ ਅਵਸਥਾ ਨੂੰ ਚਾਲੂ ਹਾਲਾਤ ਲਾਗੂ ਕਰਨਾ ਸੰਭਵ।
ਨਹੀਂ ਕੋਸ਼ਿਸ਼ ਕਰ ਭਾਵੇਂ ਮਨੁੱਖ ਲਈ ਕੋਈ ਚੀਜ਼ ਸੰਭਵ ਨਹੀਂ ਹੈ, ਪਰ ਜੋ ਸਿਧਾਂਤ ਹੈਗੇ ਆ ਉਹਨਾਂ ਸਿਧਾਂਤਾਂ ਨੂੰ ਐਨੂਅਲ ਲਾਗੂ ਕਰਨਾ।
ਠੀਕ।
ਮੈਂ ਕਿਸੇ ਧਾਰਮਿਕ ਸੰਸਥਾ ਦੀ ਗੱਲ ਕਰਦਾ, I don't make any organisation. ਭਾਵੇਂ ਆਪਣੇ ਆਪ ਨੂੰ ਧਰਮ ਨਿਰਪੱਖ ਸਿਧਾਂਤ ਰੱਖਦੇ ਹੋ, ਨਹੀਂ, ਸਾਰੀ ਮਨੀ ਮੇਡ ਨਹੀਂ, ਆਪਣੀ ਆਪਣੀ ਖਾਤਰ, ਆਪਣੇ ਲੋਕਾਂ ਦੀ ਖਾਤਰ, ਚਾਹੇ ਦੇਸ਼ ਦੀ ਰਾਜਨੀਤੀ ਹੋਵੇ, ਚਾਹੇ ਸੋਸ਼ਲ ਸਟਰਕਚਰ ਹੋਵੇ ਜਾਂ ਆਰਥਿਕਤਾ ਹੋਵੇ, ਉਹਦੇ ਉਹਦੇ ਲੈਵਲ ਨੂੰ ਚੈੱਕ ਕਰਕੇ ਉਹ ਲਾਗੂ।
ਧੰਨਵਾਦ ਜੀ।
ਬਹੁਤੇ ਸਵਾਲ ਜਵਾਬ ਨਹੀਂ ਹੋਣਾ, ਲੰਬੀ ਹੋ ਜਾਂਦੀ ਹੈ ਗੱਲ, ਤਾਂ ਲੰਬੀ ਹੋ ਗਈ, ਪਰ ਮੇਰੇ ਮਨ 'ਚ ਅੱਜ ਵੀ ਬਹੁਤ ਉਬਾਲ ਆ ਰਿਹਾ ਤੇ ਸਟੂਡੈਂਟ ਲਾਈਫ ਟੂ ਟਿਲ ਨਾਓ ਮੈਨੂੰ ਪੰਜਾਹ ਸਾਲ ਹੋ ਗਏ, ਉਸ ਚੀਜ਼ ਨੂੰ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਸੂਟ ਸੂਟ ਕਰ ਜੋ ਵਾਪਰਿਆ ਉਸੇ ਸ਼ੇਪ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਪੁਰਾਣੇ ਹੀ ਸ਼ਕਲ ਦੇ ਨਵੇਂ ਰੂਪ ਲੈ ਕੇ ਉਹ ਸਾਡੇ ਨਾਲ। Thank you.
ਧੰਨਵਾਦ ਜੀ।